ਤੋਂ ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਦਾ ਰਸਾਲਾ ਪ੍ਰੀਤਲੜੀ ਬੜਾ ਚਰਚਿਤ ਸੀ ਤੇ ਉਹਨੂੰ ਆਮ ਕਰਕੇ ਖੱਬੇ ਪੱਖੀ ਵਿਚਾਰਧਾਰਾ ਦਾ ਮੰਨਦੇ ਸੀ ਵੀ ਕਾਮਰੇਡ ਲੋਕ, ਅਗਾਂਹ ਵਧੂ ਲੋਕ ਪੜ੍ਹਦੇ ਆ, ਜਾਂ ਇਹ ਵੀ ਕਹਿ ਲਓ ਵੀ ਨਾਸਤਕ ਤਰਕਸ਼ੀਲ ਲੋਕ ਉਹਨੂੰ ਪੜ੍ਹਦੇ ਆ, ਇਹ ਮੰਨਿਆ ਜਾਂਦਾ ਸੀ।
ਜੀ ਜੀ। ਜੀ।
ਤੇ ਬਾਪੂ ਕਰਨੈਲ ਸਿੰਘ ਪਾਰਸ ਹੋਰਾਂ ਦੀ ਜਿਹੜੀ ਸੋਚ ਤੇ ਬੁੱਧੀ ਸੀ, ਚਿੰਤਨ ਸੀ ਉਹਨਾਂ ਦਾ, ਉਹ ਸੀ ਅਗਾਂਹ ਵਧੂ, ਪ੍ਰੋਗਰੈਸਿਵ। ਕਾਮਰੇਡਾਂ ਦੀਆਂ ਸਟੇਜਾਂ ਤੇ ਵੀ ਗਾਇਆ ਉਹਨਾਂ ਨੇ, ਅਕਾਲੀਆਂ ਦੇ ਵੀ ਗਾਇਆ। ਤੋ ਜਿਹੜੀ ਕਵੀਸ਼ਰੀ ਖਾੜਿਆਂ ਦੀ ਸੀ ਪਿੰਡਾਂ ਦੀ, ਉਹਨੂੰ ਉੱਥੋਂ ਚੁੱਕ ਕੇ ਤੇ ਵੱਡਾ ਮੰਚ ਲੈ ਗਏ ਔਰ ਗੁਰਦੁਆਰਿਆਂ 'ਚ ਧਾਰਮਿਕ ਵਲਗਣਾਂ 'ਚੋਂ, ਮਤਲਬ ਕਵੀਸ਼ਰੀ ਨੂੰ ਧਾਰਮਿਕਤਾ 'ਚੋਂ ਕੱਢ ਕੇ ਬਾਹਰ ਲੋਕਾਂ ਦੇ ਲੋਕ ਅਖਾੜਿਆਂ 'ਚ ਲੈ ਕੇ ਗਏ, ਲੋਕ ਅਖਾੜਿਆਂ ਤੋਂ ਫਿਰ ਉਹ ਮੰਚਾਂ ਤੱਕ, ਅੰਤਰਰਾਸ਼ਟਰੀ ਮੰਚਾਂ ਤੱਕ।
ਬਾਹਰ ਨੂੰ।
ਤੋ ਪ੍ਰੀਤਲੜੀ ਪੜ੍ਹਦੇ ਸੀ, ਡਾਕ ਰਾਹੀਂ ਆਉਂਦਾ ਸੀ ਘਰੇ ਇਹਨਾਂ ਦੇ।
ਜੀ।
ਉਹ ਪੜ੍ਹ ਕੇ ਤੇ ਉਹਦਾ ਪ੍ਰਭਾਵ ਕਬੂਲ ਲਿਆ। ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਪ੍ਰਭਾਵ ਪੈ ਗਿਆ, ਉਹ ਪ੍ਰਭਾਵ ਲਿਖਤਾਂ 'ਚ ਆ ਗਿਆ। ਜਿਵੇਂ ਮਜ਼ਦੂਰਾਂ ਦੀ ਮਹਿਮਾ ਗਾਈ ਉਹਨਾਂ ਨੇ, ਮਜ਼ਦੂਰ ਐ ਮਜ਼ਦੂਰ ਤੈਨੂੰ ਸਲਾਮ, ਠੀਕ ਹੈ। ਕਿਸਾਨ ਦੀ ਮਹਿਮਾ ਗਾਈ, ਐ ਦੁਨੀਆ ਦੇ ਅੰਨਦਾਤਿਆ। ਤੇ ਔਰ ਥੋੜ੍ਹਾ ਥੋੜ੍ਹਾ ਉਹ ਤਰਕਸ਼ੀਲ ਹੋਣ ਕਰਕੇ ਰੱਬ ਦੇ ਉਲਟ ਹੋ ਗਏ।